ਤੁਹਾਨੂੰ Pushup Man of Punjab ਕਿਹਾ ਜਾਂਦਾ ਹੈ। ਐਂਡ ਇਹ ਇੱਕ ਇਹੋ ਜਿਹੀ ਐਕਸਰਸਾਈਜ਼ ਆ ਜਿੰਨਾ ਬਹੁਤ ਲੋਕ ਭੱਜਦੇ ਆ। ਮੈਂ ਆਪਣੀ ਜਿਮ 'ਚ ਅਕਸਰ ਦੇਖਦਾ ਆ ਕਿ ਡੰਬਲ ਲਗਾ ਲੈਂਦੇ ਆ, ਬੈਂਚ ਪ੍ਰੈਸ ਲਗਾ ਲੈਂਦੇ ਆ, but free body weight push-up ਜਿਹੜੇ ਆ ਉਹ ਲਗਾਉਣ ਦੇ ਵਿੱਚ ਇੱਕ ਤੇ ਪੰਜਾਬੀ 'ਚ ਵਰਡ ਆ ਮੌਤ ਪੈਂਦੀ ਆ, ਪਸੰਦ ਨਹੀਂ ਆ, ਲੱਗਦਾ ਹੀ ਨਹੀਂ ਆ। ਠੀਕ ਆ, ਤਾਂ ਤੁਸੀਂ ਐਗਜ਼ਾਮਪਲ ਦੇ ਤੌਰ ਤੇ ਇਦਾਂ ਹੋਣਾ ਨਹੀਂ ਕਦੀ, you are overweight now, ਤੁਸੀਂ ਓਵਰਵੇਟ ਹੋ, ਤੁਹਾਡੇ 'ਚ will power ਅੰਦਰ ਸਾਰਾ ਕੁਝ ਇਹੀ ਹੈਗਾ ਆ, ਓਵਰਵੇਟ ਹੋ, ਤੁਹਾਡੇ ਕੋਲ push-up ਨਹੀਂ ਪਰਫਾਰਮ ਹੋ ਰਿਹਾ, ਤਾਂ ਤੁਸੀਂ ਕਿਵੇਂ ਆਪਣੇ ਪੁਸ਼ਅਪਸ ਨੂੰ ਇੰਕਰੀਜ਼ ਕਰੋਗੇ ਐਂਡ ਪੁਸ਼ਅਪਸ ਦੇ ਵਿੱਚ ਆਪਾਂ ਚੜ੍ਹਦੀ ਕਲਾ ਲੈ ਕੇ ਆਉਣੀ ਹੈ, ਕਿੱਦਾਂ ਲੈ ਕੇ?
ਤੁਸੀਂ ਬ੍ਰਦਰ ਆਖਿਆ ਕਿ ਇਹ ਚੀਜ਼ ਹੋਣੀ ਨਹੀਂ ਹੈ ਤੇਰੇ ਨਾਲ ਕਦੀ ਫਿਊਚਰ 'ਚ ਓਵਰਵੇਟ, ਬਟ I think ਇਹ ਚੀਜ਼ ਹੋਏਗੀ ਹੁਣ। ਕਿਉਂਕਿ ਜੋ ਵੀ ਮੈਂ ਸਟੋਰੀ ਦੇ ਅੱਗੇ ਕੰਮ ਕਰੂੰਗਾ, ਦੱਸਿਆ ਜਿਵੇਂ ਮੈਂ ਇੰਡਸਟਰੀ 'ਚ ਆਉਣਾ ਹਨਾ, ਤਾਂ ਮੈਂ ਇਹੋ ਜਿਹੀ ਸਟੋਰੀ ਵੀ ਲਿਖੀ ਹੋਈ ਹੈ ਜਿਹਦੇ ਉੱਤੇ ਮੈਂ ਕੰਮ ਕਰੂੰਗਾ ਤੇ ਓਵਰਵੇਟ ਹੋਊਂਗਾ ਉਹਦੇ ਵਿੱਚ।
ਚਲੋ, ਉਹ ਤੁਹਾਡੇ ਕੋਲ ਤਾਂ ਮਸਲ ਮੈਮਰੀ ਹੈਗੀ ਹੈ। ਮੈਂ ਗੱਲ ਕਰ ਰਿਹਾ ਕਿ ਇੱਕ ਬੰਦਾ ਜਿਹੜਾ ਬਹੁਤ ਜ਼ਿਆਦਾ ਓਵਰਵੇਟ ਆ, ਜਿਹੜਾ push-up ਤੋਂ ਦੇਖ ਕੇ ਡਰ ਜਾਂਦਾ ਆ, ਉਹ ਕਹਿੰਦਾ ਨਹੀਂ push-up ਨਹੀਂ ਲੱਗਣਾ ਮੇਰੇ ਤੋਂ, ਉਹ ਜੀ push-up ਲਗਾਉਣਾ ਚਾਹੁੰਦਾ ਤੇ ਕਿੱਦਾਂ ਲਾਏ?
ਸਟਾਰਟਿੰਗ 'ਚ ਦੇਖੋ ਬ੍ਰਦਰ, ਪੁਸ਼ਅਪਸ ਆਪਾਂ ਜਿਹੜਾ ਬੰਦਾ ਓਵਰਵੇਟ ਆ ਹਨਾ, ਉਹਦੇ ਕੋਲ push-ups ਸਿੱਧੇ ਤਾਂ ਨਹੀਂ ਲੱਗਣੇ, ਆਪਣੇ ਗੋਡੇ ਬੈਂਡ ਕਰ ਸਕਦੇ ਹਾਂ ਅਸੀਂ।
ਉਹ ਵੀ ਨਹੀਂ ਲੱਗਦੇ?
ਨਹੀਂ, ਉਹ ਤਾਂ ਲੱਗ ਜਾਣੇ।
ਮੈਂ ਦੇਖਿਆ ਥੱਲੇ ਜਾਂਦੇ, ਉੱਤੇ ਹੁੰਦੇ ਹੀ ਨਹੀਂ, ਉੱਤੇ ਚੱਕ ਕੇ ਲੈ ਕੇ ਆਉਣਾ ਪੈਂਦਾ।
ਫਿਰ ਆਪਾਂ ਆਪਣੀ ਜਿਹੜੀ push-up ਪੋਜੀਸ਼ਨ ਦੇ ਵਿੱਚ ਆ ਗਏ, ਸ਼ੋਲਡਰ ਟੈਪ ਕਰ ਸਕਦੇ ਹਾਂ।
ਐਕਸਪਲੇਨ ਦਿਸ, ਕੀ ਹੁੰਦਾ ਹੈ?
Push-up ਪੋਜੀਸ਼ਨ ਦੇ ਵਿੱਚ ਜਿਵੇਂ ਆਪਾਂ ਆਉਂਦੇ ਆ, ਆਪਣੇ ਸ਼ੋਲਡਰ ਨੂੰ ਆਪਾਂ ਟੈਪ ਕਰਨਾ ਵਾ ਵਾਰੀ ਵਾਰੀ।
ਜਿਹੜਾ ਇਦਾਂ ਇਦਾਂ ਕਰਦੇ
ਯਾ। ਕਿਉਂਕਿ ਉਹਦੇ ਨਾਲ ਇਹ ਹੈ ਕਿ ਸਾਡੀ ਬਾਹਾਂ ਦੀ ਸਟਰੈਂਥ ਸਾਨੂੰ ਪਤਾ ਲੱਗ ਜਾਂਦੀ ਕਿੰਨੀ ਹੈ। ਉਹਨੂੰ ਹੌਲੀ ਹੌਲੀ ਪ੍ਰੈਕਟਿਸ ਕਰਕੇ ਫਿਰ ਆਪਾਂ ਇਨਕਲਾਈਨਡ ਤੇ ਆਉਣਾ ਵਾ।
ਅੱਛਾ, ਟੇਬਲ ਰੱਖ ਲੈਣਾ ਜਾਂ
ਟੇਬਲ ਰੱਖ ਲੈਣਾ। ਫਿਰ ਟੇਬਲ ਦੇ ਉੱਤੇ ਆਪਾਂ ਸ਼ੋਲਡਰ ਟੈਪ ਕਰਨੇ ਆ। ਫਿਰ ਹੌਲੀ ਹੌਲੀ ਆਪਾਂ ਹਾਫ ਪੁਸ਼ਅਪਸ ਲਾਉਣੇ ਆ, ਇਨਕਲਾਈਨਡ ਹਾਫ, ਫੁੱਲ ਨਹੀਂ, ਹਾਫ ਪੁਸ਼ਅਪਸ ਲਾਉਣੇ ਆ। ਫਿਰ ਉਸ ਤੋਂ ਬਾਅਦ ਆਪਾਂ ਆਵਾਂਗੇ ਨੀ push-up ਦੇ ਉੱਤੇ।
ਫਿਰ ਆਣੇ ਨੀ push-up.
ਹਾਂ, ਫਿਰ ਆਪਾਂ ਗੋਡੇ ਬੈਂਡ ਕਰਾਂਗੇ ਆਪਣੇ, ਫਿਰ ਆਪਾਂ ਪੁਸ਼ਅਪਸ ਲਾਵਾਂਗੇ। ਫਿਰ ਹੌਲੀ ਹੌਲੀ ਕਰਕੇ ਆਪਾਂ ਜਿਹੜੇ ਨਾਰਮਲ push-up ਲਾਉਣੇ ਆ ਆਪਾਂ, ਉਹ ਵੀ ਆਪਾਂ ਪੂਰੇ ਨਹੀਂ ਲਾਉਣੇ, ਉਹ ਵੀ ਆਪਾਂ ਹਾਫ ਲਾਉਣੇ ਆ। ਹਾਫ ਲਾਉਣ ਤੋਂ ਬਾਅਦ ਹੌਲੀ ਹੌਲੀ ਕਰਕੇ ਪ੍ਰੈਕਟਿਸ, ਫਿਰ ਆਪਾਂ ਫੁੱਲ ਲਾਵਾਂਗੇ।
ਦਿਨ ਦੇ ਵਿੱਚ ਇਹ ਰੋਜ਼ ਪ੍ਰੈਕਟਿਸ ਕਰਨੀ ਚਾਹੀਦੀ ਹੈ, ਐਵਰੀ ਡੇ, ਕਿ ਰਿਕਵਰੀ ਕਰਨੀ ਚਾਹੀਦੀ, ਨਹੀਂ ਕੱਲ ਲਾਈ ਅੱਜ ਰਿਕਵਰ ਕਰ ਲਈ?
ਨਹੀਂ ਬ੍ਰਦਰ, I think ਇਹ ਡੇਲੀ ਕਰਨਾ ਚਾਹੀਦਾ।
ਡੇਲੀ ਕਰਨਾ
ਇਹ ਡੇਲੀ ਕਰਨਾ ਚਾਹੀਦਾ, ਕਿਉਂਕਿ ਫੇਰ ਹੀ ਹੈਬਿਟ ਬਣੇਗੀ, ਆਦਤ ਬਣੇਗੀ। ਜੇ ਤੁਸੀਂ ਇੱਕ ਦਿਨ ਦਾ ਵੀ ਗੈਪ ਆਓਗੇ ਨਾ, ਤੁਹਾਨੂੰ ਆਪਣੇ ਆਪ 'ਚ ਲੱਗੇਗਾ ਯਾਰ ਇੱਕ ਦਿਨ ਗੈਪ ਆ ਤਾਂ ਅੱਜ ਤੁਸੀਂ ਕਰੋਗੇ ਪ੍ਰੈਕਟਿਸ, ਯਾਰ ਅੱਜ ਥੋੜਾ ਡਿਫਿਕਲਟ ਲੱਗ ਰਿਹਾ ਮੈਨੂੰ। ਕਿਉਂਕਿ ਨਾਰਮਲੀ ਆਪਾਂ ਜਦੋਂ ਕੋਈ ਪ੍ਰੋਫੈਸ਼ਨਲ ਬੰਦਾ ਵੀ ਹੈ ਨਾ, ਉਹ ਵੀ ਇੱਕ ਜਾਂ ਦੋ ਦਿਨ ਦਾ ਗੈਪ ਆਏਗਾ ਨਾ ਤੇ 2 ਦਿਨ ਬਾਅਦ ਪ੍ਰੈਕਟਿਸ ਕਰੇਗਾ, ਉਹਨੂੰ ਲੱਗੇਗਾ ਯਾਰ ਥੋੜਾ ਮੇਰੇ ਬੋਡੀ ਦੇ ਵਿੱਚ ਉਨੀ ਐਨਰਜੀ ਨਹੀਂ ਹੈਗੀ, ਉਹਨਾਂ ਮਤਲਬ ਫਲੋ ਨਹੀਂ ਹੈਗਾ ਅੱਜ।
ਨਾਰਮਲੀ ਤੁਸੀਂ ਸਭ ਤੋਂ ਵੱਡੀ ਕਿਹੜੀ ਗਲਤੀ ਦੇਖਦੇ ਹੋ ਜੇ ਕੋਈ ਆਮ ਬੰਦਾ push-up ਪਰਫਾਰਮ ਕਰ ਰਿਹਾ ਹੁੰਦਾ ਹੈ? ਨਾਰਮਲੀ ਕੀ ਲੱਗਦਾ ਕਿ ਆਹ ਬਹੁਤ ਗਲਤ ਕਰ ਰਿਹਾ ਯਾਰ, ਇਹ ਨਹੀਂ ਹੋਣਾ ਚਾਹੀਦਾ, ਆਮ ਗਲਤੀ?
ਨਾਰਮਲੀ ਬਾਈ ਜਦੋਂ ਆਪਾਂ ਸਪੀਡ ਦੇ ਵਿੱਚ push-up ਕਰਦੇ ਕਿਸੇ ਨੂੰ ਦਿਖਾਉਣ ਵਾਸਤੇ, ਹਨਾ, ਪੋਸਚਰ ਦੇ ਵਿੱਚ, ਕਿਉਂਕਿ ਉਹ ਪੋਸਚਰ ਜਦੋਂ ਆਪਾਂ ਸਪੀਡ 'ਚ ਲਾਉਣੇ ਆ ਨਾ, ਜਿਹੜਾ ਬੰਦਾ ਨਾਰਮਲੀ ਲਾ ਰਿਹਾ ਵਾ ਉਹਨੂੰ ਪੋਸਚਰ ਦਾ ਨਹੀਂ ਪਤਾ।
ਮੈਂ ਪੋਸਚਰ ਦੀ ਗੱਲ ਕਰ ਰਿਹਾ।
ਜਿਹਨੇ ਸਪੀਡ ਦੇ ਵਿੱਚ ਲਾਉਣੇ ਉਹਨੇ ਬਸ ਲਾਈ ਜਾਣੇ ਆ, ਲਾਈ ਜਾਣੇ। I think ਉਹ ਚੀਜ਼ ਗਲਤ ਆ। Push-up ਲਾਉਣ ਦਾ ਫਾਇਦਾ ਉਦੋਂ ਹੀ ਹੈ ਜਦੋਂ ਅਸੀਂ ਨਾਰਮਲੀ push-up ਲਾਉਣੇ, ਇਹ ਨਹੀਂ ਕਿ ਬਿਲਕੁਲ ਸਲੋ ਸਿੰਪਲ push-up ਲਾਉਣੇ।
Push-up, ਹਾਂ। ਆਰਾਮ ਨਾਲ, ਮਜ਼ੇ ਨਾਲ।
ਜਿਹਨੇ ਸਲੋ push-up ਲਾਉਣੇ ਆ, ਉਹਦੇ ਨਾਲ ਇਹ ਹੈ ਕਿ ਸਾਡੀ ਪਾਵਰ ਸਟਰੈਂਥ ਵਧੇਗੀ। ਹਨਾ, ਬਾਕੀ ਨਾਰਮਲ push-up ਹੁੰਦੇ ਆ, ਉਹਦਾ ਹੀ ਫਾਇਦਾ ਹੁੰਦਾ, ਬੈਨੀਫਿਟ ਉਹਦਾ ਹੀ। ਸਪੀਡ 'ਚ push-up ਲਾਉਣ ਦਾ ਕੋਈ ਬੈਨੀਫਿਟ ਨਹੀਂ ਆ, ਉਹ ਸਗੋਂ ਇੰਜਰੀ ਆ ਜਾਂਦੀ, ਸ਼ੋਲਡਰ ਦੀ ਇੰਜਰੀ ਮੇਨ ਹੁੰਦੀ ਹੈ। ਜਦੋਂ ਆਪਾਂ ਵਾਈਡ push-up ਲਾਉਣੇ ਆ, ਉਹ ਵੀ ਥੋੜਾ ਇੰਜਰੀ ਨੂੰ ਦਿੰਦੇ ਆ ਕਿ ਆਪਾਂ ਸ਼ੋਲਡਰ ਦੀ ਇੰਜਰੀ ਹੋ ਸਕਦੀ ਹੈ।
ਮੇਰੇ ਸ਼ੋਲਡਰ ਦੀ ਇੰਜਰੀ, ਮੈਨੂੰ ਵਾਲੀਬਾਲ ਖੇਲਦੇ ਹੀ ਮੈਂ ਨਾ ਉਹ ਇੰਜਰੀ ਆਈ ਸੀਗੀ ਤੇ ਮੈਨੂੰ push-up ਲਾਉਣ 'ਚ ਬਹੁਤ ਪੇਨ ਹੁੰਦੀ ਸੀ ਐਂਡ ਹਾਂ, ਮੈਂ ਇਹ ਚੀਜ਼ਾਂ ਫੀਲ ਕਰਦਾ ਹਾਂ ਤੇ ਬਟ ਹੌਲੀ ਗੱਲ ਉਹੀ ਹੈ ਕਿ ਜੇ ਤੁਸੀਂ ਰੈਸਟ ਹੀ ਦੇਣ ਲੱਗ ਪਓ ਕਿ ਨਹੀਂ ਯਾਰ, ਇੰਜਰੀ ਠੀਕ ਹੋਏਗੀ ਫੇਰ ਹੀ push-up ਲਾਉਣਾ ਸ਼ੁਰੂ ਕਰਾਂਗਾ, ਫਿਰ ਵੀ ਗੱਲ ਨਹੀਂ ਬਣਦੀ। ਮੈਂ ਹਾਫ ਲਾਉਣੇ ਸ਼ੁਰੂ ਕੀਤੇ, ਫਿਰ ਮੈਂ ਥੋੜ੍ਹਾ ਜਿਹਾ ਰੈਜ਼ਿਸਟੈਂਸ ਬੈਂਡ ਨਾਲ ਲਾਉਣੇ ਸ਼ੁਰੂ ਕੀਤੇ, ਹੌਲੀ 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 ਫਿਰ ਉਹ ਚੀਜ਼ ਹੋ ਗਈ। ਬਟ ਮੈਨੂੰ ਲੱਗਦਾ ਫਿਰ ਤੁਹਾਡੇ ਨਾਲ ਤੇ ਇਹ ਚੀਜ਼ ਡਿਸਕਸ ਕਰਨ ਦਾ ਮਜ਼ਾ ਨਹੀਂ ਆਉਂਦਾ, ਤੁਸੀਂ ਤੇ ਇੰਜਰੀ ਦੇ ਨਾਲ ਦੇਖਦਾ ਮੈਂ ਤੁਹਾਨੂੰ, ਹਨਾ, ਤੁਸੀਂ ਤੇ ਨਾਲ ਪਿਆਰ ਕਰਕੇ ਫਿਰ ਨਾਲ ਚੱਲਦੇ ਉਹਦੇ।
ਸਹੀ ਗੱਲ ਆ ਬ੍ਰਦਰ, ਕਿਉਂਕਿ ਇਹ ਚੀਜ਼ਾਂ ਨਾ ਆਪਾਂ ਐਕਸਪ੍ਰੈਸ ਕਰਦੇ ਹਾਂ। ਹੁਣ ਅਗਲਾ ਦੇਖਣ ਵਾਲਾ ਸਮਝੇ ਨਾ ਸਮਝੇ, ਹਨਾ, ਕਈ ਹੁੰਦੇ ਜਿਹੜੇ ਸਮਝ ਜਾਂਦੇ ਆ ਕਿ ਯਾਰ ਇਹ ਵਰਕਆਊਟ ਇਦਾਂ ਕਿਉਂ ਕਰ ਰਿਹਾ ਵਾ। ਹੁਣ ਤੁਸੀਂ ਮੇਰੀਆਂ ਵੀਡੀਓ ਦੇਖੀਆਂ ਹੋਣਗੀਆਂ ਕਿ ਪਿੱਛੇ ਏਸੀ ਚੱਲ ਰਿਹਾ ਹੁੰਦਾ ਵਾ, ਹਨਾ, ਮੈਂ ਉਹ ਟਾਈਮ ਹੁੰਦਾ ਵਾ 3-4 ਵਜੇ ਦਾ ਟਾਈਮ, ਦੁਪਹਿਰ ਦੇ 3, 3:30, 4 ਵਜੇ ਦਾ ਟਾਈਮ ਹੁੰਦਾ ਜਦੋਂ ਮੈਂ ਪ੍ਰੈਕਟਿਸ ਕਰਦਾ, ਉੱਤੇ ਵੀਡੀਓ ਬਣਾਉਣਾ। ਤੇ ਹੁਣ ਮੈਂ ਜਾਂਦਿਆਂ ਜਾਂਦੇ ਵੀਡੀਓ ਬਣਾਉਣ ਨਹੀਂ ਲੱਗਦਾ, ਪਹਿਲਾਂ ਮੈਂ ਵਰਕਆਊਟ ਕਰਦਾ ਹੋਊਂਗਾ, ਬੋਡੀ ਨੂੰ ਪੰਪ ਆਉਂਦਾ ਹੋਊਗਾ, ਇਹ ਇੱਕ ਵਧੀਆ ਲਾਈਕ ਉਹ ਵੇਨਸ ਹਨਾ, ਨਾੜਾਂ ਦਿਖਣ ਦੀਆਂ ਹੋਣਗੀਆਂ, ਕਿਉਂਕਿ ਫੇਰ ਹੀ ਉਹ ਵੀਡੀਓ ਥੋੜ੍ਹੀ ਇੰਪ੍ਰੈਸਿਵ ਜਿਹੀ ਬਣਨੀ। ਪਹਿਲਾਂ ਮਤਲਬ ਲਾਈਕ I think ਅੱਧਾ ਘੰਟਾ ਜਾਂ 45 ਮਿੰਟ ਮੈਂ ਵਰਕਆਊਟ ਕਰਦਾ ਹੋਊ।
ਸਿਖਰ ਦੁਪਹਿਰੇ।
ਜਾਂ ਮਤਲਬ 3 ਵਜੇ ਜੇ ਮੈਂ ਵਰਕਆਊਟ ਚਾਲੂ ਕਰਦਾ ਤਾਂ 3:30 ਜਾਂ 4 ਵਜੇ ਦੇ ਲਾਗੇ ਜਾ ਕੇ ਮੈਂ ਵੀਡੀਓ ਸ਼ੂਟ ਕਰਦਾ ਫਿਰ।
ਇਹ 'ਚ ਕੀ ਮਜ਼ਾ ਹੁੰਦਾ ਯਾਰ?
ਮਜ਼ਾ ਬਈ ਇਹਦੇ ਵਿੱਚ ਤਾਂ ਮਜ਼ਾ ਹੁੰਦਾ ਸਾਰਾ ਕਿ ਯਾਰ ਬੰਦਾ ਆਪਣੇ ਆਪ ਨੂੰ ਟੈਸਟ ਕਰਦਾ ਹੈ ਨਾ, will power ਬੰਦੇ ਦੀ ਪਤਾ ਲੱਗ ਜਾਂਦੀ ਉਸ।
ਓਕੇ।
ਕਈ ਵਾਰੀ ਬਈ ਉਹ ਜਿਵੇਂ ਕਹਿੰਦੇ ਨੇ ਆਪਾਂ ਹੋਲ ਪੈਣ ਲੱਗ ਪੈਂਦੇ ਆ, ਮਤਲਬ ਨੋਰਮਲੀ ਪੈਂਦੇ ਆ ਉਦੋਂ ਫਿਰ ਉਹ ਹੋਲ, ਕਿਉਂਕਿ ਗਰਮੀ ਇੰਨੀ ਹੁੰਦੀ ਆ, ਉਤੋਂ ਵਰਕਆਊਟ ਕਰਨਾ।
ਹੁੰਦੇ ਇਕੱਲੇ ਹੋ।
ਹੁੰਦੇ ਗੱਲਾਂ ਮੈਂ ਹਨਾ।
ਯਾਰ, ਅੱਜ ਦੇ ਯੂਥ ਨੂੰ ਚਾਹੀਦਾ ਏਸੀ ਵਾਲਾ ਜਿਮ, ਗੁੱਡ ਇਕਵਿਪਮੈਂਟ।
ਯਾ
ਮੈਂ ਤੁਹਾਨੂੰ ਦੱਸਾਂ, ਮੈਨੂੰ ਪਰਸਨਲੀ ਤੁਹਾਡੇ ਤੋਂ ਸਵਾਲ ਵੀ ਹੈ ਮੇਰਾ, ਜਿੰਨਾ ਚਿਰ ਸ਼ੀਸ਼ਾ ਨਾ ਲੱਭੇ ਆਪਾਂ ਤਾਂ ਕੰਮ ਹੀ ਨਹੀਂ ਕਰ ਸਕਦੇ, ਵਰਕਆਊਟ ਨਹੀਂ ਲੱਗਦਾ। ਆਪਾਂ ਉਹ ਮਸ਼ੀਨ ਕਈ ਵਾਰੀ ਇਗਨੋਰ ਕਰ ਦਿੰਦੇ ਯਾਰ, ਆਪਾਂ ਉਹ ਮਸ਼ੀਨ ਤੇ ਨਹੀਂ ਐਕਸਰਸਾਈਜ਼ ਕਰਨੀ ਜਾ ਕੇ, ਉਹਦੇ ਅੱਗੇ ਸ਼ੀਸ਼ਾ ਨਹੀਂ ਹੈਗਾ।
ਸਹੀ ਗੱਲ ਆ ਬ੍ਰਦਰ।
ਐਂਡ ਤੁਸੀਂ ਵਿਦਆਊਟ ਸ਼ੀਸ਼ਾ, ਵਿਦਆਊਟ ਏਸੀ, ਹਨਾ, ਇਹ ਚੀਜ਼ਾਂ ਕੀ ਸੋਚਦੇ ਹੁੰਦੇ ਹੋ ਉਸ ਟਾਈਮ ਕਿ ਇਹ ਕਿਉਂ ਚੁਣਿਆ ਤੁਸੀਂ ਇਦਾਂ, ਇਹ ਕਿਉਂ ਚੁਣਿਆ?
ਆ ਬ੍ਰਦਰ, ਇਹੀ ਗੱਲ ਹੁੰਦੀ ਹੈ ਕਿ ਯਾਰ ਮੈਂ ਜੋ ਵੀ ਕਰ ਰਿਹਾ ਨਾ, ਇਹਦਾ ਮੈਨੂੰ ਇਹ ਨਹੀਂ ਕਿ ਯਾਰ ਅੱਗੇ ਬੈਨੀਫਿਟ ਨਹੀਂ ਹੋਣਾ ਕੋਈ। ਬੈਨੀਫਿਟ ਤਾਂ ਸ਼ੋਰਲੀ ਹੋਊਗਾ, ਕਿਉਂਕਿ ਜੇ ਮੈਂ ਵਧੀਆ ਨੀਅਤ ਦੇ ਨਾਲ, ਮੇਰੀ ਨੀਅਤ ਸਾਫ਼ ਆ, ਉਹਦੇ ਨੀਅਤ ਸਾਫ਼ ਦੇ ਨਾਲ ਮੈਂ ਮਿਹਨਤ ਕਰ ਰਿਹਾ ਤਾਂ ਯਾਰ ਕਿਉਂ ਨਹੀਂ ਮੈਨੂੰ ਯਾਰ ਲੋਕ ਜਾਣਨਗੇ ਗੱਲ।
ਇਦਾਂ ਦੀ ਕੋਈ ਐਗਜ਼ਾਮਪਲ ਹੈ ਤੁਹਾਡੇ ਕੋਲ ਕਿ ਜਿਹੜੀ ਤੁਸੀਂ ਆ ਪ੍ਰੈਕਟਿਸ ਕਰਦੇ ਪਏ ਹੋ, ਜਿਹੜੀ ਤੁਸੀਂ ਨੀਤ ਦੀ ਗੱਲ ਕਰਦੇ ਪਏ ਹੋ, ਉੱਭਰ ਕੇ ਅੱਗੇ ਆਈ ਹੋਈ ਤਾਂ ਤੁਸੀਂ ਪ੍ਰਾਊਡ ਫੀਲ ਕੀਤਾ ਹੋਏਗਾ ਯਾਰ ਚਲੋ ਰਿਕਾਰਡਸ ਦੀ ਗੱਲ ਹੈ ਹੀ ਹੈ, ਮੈਂ ਕੁਛ ਹਨਾ ਇਦਾਂ ਦੀ ਮੂਮੈਂਟਸ ਦੀ ਗੱਲ ਕਰਦਾ ਪਿਆ, ਹੈ ਮੂਮੈਂਟ ਕੋਈ ਇਦਾਂ ਦੀ ਤੁਹਾਨੂੰ ਲੱਗੀ ਹੋਏ?
ਆ ਮੂਮੈਂਟਸ ਦੀ ਬਾਈ ਬੜੀਆਂ ਮੂਮੈਂਟਸ ਮੇਰੇ ਨਾਲ ਇਹੋ, ਫਿਰ ਵੀ ਇਨਸੀਡੈਂਟ ਸ਼ੇਅਰ ਕਰੂੰਗਾ ਕਿ ਜਿੰਨੀਆਂ ਵੀ ਮੈਂ ਵੀਡੀਓ ਪੋਸਟ ਕਰਦਾ ਹਨਾ, ਉਹ ਕਈ ਲੋਕ ਨਾ ਉਹਨੂੰ ਆਪਣੀ ਡੇਲੀ ਲਾਈਫ ਦੇ ਵਿੱਚ ਨਾ ਐਡ ਕਰਦੇ ਆ, ਜਿਹੜੇ ਮੈਨੂੰ ਯੂਥ ਫੋਲੋ ਕਰਦਾ ਵਾ। ਉਹ ਕਹਿੰਦੇ ਆ ਕਿ ਯਾਰ ਜਦੋਂ ਅਸੀਂ ਵਰਕਆਊਟ ਕਰਦੇ ਆ ਨਾ, ਤੁਹਾਡੀਆਂ ਵੀਡੀਓ ਦੇਖ ਕੇ ਅਸੀਂ ਵਰਕਆਊਟ ਕਰਦੇ ਆ, ਕਿ ਮਤਲਬ ਐਜ਼ ਅ ਪ੍ਰੀ ਵਰਕਆਊਟ ਸਮਝ। ਤੇ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਯਾਰ ਕਿ ਯਾਰ ਮੇਰੀ ਵੀਡੀਓ ਦੇਖ ਕੇ ਉਹਨਾਂ ਨੂੰ ਮੋਟੀਵੇਸ਼ਨ ਮਿਲਦੀ ਹੈ, ਇੰਸਪਾਇਰ ਹੋ ਰਹੇ ਆ, ਤੇ ਫਿਰ ਉਹ ਵਰਕਆਊਟ ਸਟਾਰਟ ਕਰਦੇ ਆ।
ਕੋਈ ਇੰਸਪਾਇਰ ਹੋ ਰਿਹਾ ਹੈ, ਫਿਰ ਮੁੱਲ ਪੈ ਜਾਂਦਾ 3-4 ਵਜੇ ਧੁੱਪ 'ਚ।
ਮੁੱਲ ਪੈ ਰਿਹਾ। ਮਤਲਬ ਜੇ ਤੁਹਾਡੀ ਲਾਈਫ ਦੇ ਵਿੱਚ ਤੁਸੀਂ ਮਿਹਨਤ ਕਰ ਰਹੇ ਹੋ ਨਾ, ਤਿੰਨ ਚਾਰ ਲੋਕ ਵੀ ਤੁਹਾਨੂੰ ਵਧੀਆ ਕਹਿ ਰਹੇ ਆ ਨਾ, ਵਧੀਆ ਕਮੈਂਟ ਕਰ ਰਹੇ ਆ, ਵਧੀਆ ਤੁਹਾਡੇ ਕੋਲ ਸਿੱਖ ਰਹੇ ਆ, ਤਾਂ ਸਮਝੋ ਕਿ ਤੁਸੀਂ ਵਧੀਆ ਕਰ ਰਹੇ ਹੋ ਨਾ। It means you are going good ਨਾ, your way is good. ਤੇ ਜਿਹਦੇ ਵਿੱਚ ਤੁਸੀਂ ਪ੍ਰੈਕਟਿਸ ਕਰ ਰਹੇ ਹੋ, ਜਿਹੜੀਆਂ ਕਾਮਯਾਬੀ ਨੂੰ ਹਾਸਲ ਕਰਨ ਵਾਸਤੇ ਤੁਸੀਂ ਮਿਹਨਤ ਕਰ ਰਹੇ ਹੋ, ਤੁਸੀਂ ਉਹਦੇ ਉੱਤੇ ਵਰਕ ਕਰ ਰਹੇ ਹੋ, ਅੱਗੇ ਵਧ ਰਹੇ ਹੋ।
ਇਹ ਮਿਹਨਤ ਦਾ ਮੁੱਲ ਸਰਕਾਰ ਪਹਿਚਾਣ ਪਾ ਰਹੀ ਹੈ?
I think ਨਹੀਂ।
ਮੈਂ ਐਗਜ਼ਾਮਪਲ ਦਿੰਦਾ, ਇੱਕ ਮਣੀਪੁਰ ਦੇ ਵਿੱਚ ਹੈਗੇ ਨੇ, ਉਹਨਾਂ ਦਾ ਵੀ ਕੋਲ ਗਿਨੀਜ਼ ਵਰਲਡ ਰਿਕਾਰਡ ਹੈਗਾ ਆ, ਉਹਨਾਂ ਦਾ ਡਾਟਾ ਸੇਵ ਕੀਤਾ ਸੀਗਾ, ਨਾਮ ਸਿੰਘ ਕਰਕੇ ਕੁਝ ਹੈਗੇ ਨੇ।
ਹਾਂਜੀ। ਹਾਂ, ਯਾ। ਯਾ, ਨਿਰੰਜੋਏ ਸਿੰਘ।
Okay, you know ਹਿਮ, ਹਨਾ? ਤਾਂ ਉਹ ਜਦੋਂ ਕੁਝ ਪਰਫਾਰਮ ਕਰਦੇ ਨੇ ਇਦਾਂ ਦਾ, ਉਹਨਾਂ ਦੇ ਕੋਲ ਤਿੰਨ ਰਿਕਾਰਡ ਆ, ਤੁਹਾਡੇ ਕੋਲ ਉਹਨਾਂ ਤੋਂ ਵੱਧ ਉਪਲਬਧੀ ਹੈਗੀ ਹੈ। ਮੈਂ ਕੰਪੇਅਰ ਨਹੀਂ ਕਰ ਰਿਹਾ, ਬਟ ਮੈਂ ਗੱਲ ਕਰ ਰਿਹਾ ਪਹਿਚਾਨ ਦੀ। ਤਾਂ ਉਹਨਾਂ ਨੂੰ ਮਨ ਕੀ ਬਾਤ, ਜੋ ਸਾਡਾ ਪ੍ਰਾਈਮ ਮਿਨਿਸਟਰ ਦਾ ਪ੍ਰੋਗਰਾਮ ਚੱਲਦਾ ਆ, ਉਹਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਹੁੰਦਾ ਆ, ਹਨਾ? ਐਂਡ ਕੀ ਤੁਹਾਨੂੰ ਵੀ ਕਿਤੇ ਤੁਹਾਡੀ ਵੀ ਮਨ ਦੀ ਬਾਤ ਸੁਣੀ ਗਈ ਹੈ ਅਜੇ ਤੱਕ ਕਿ ਨਹੀਂ? ਸੁਣੀ ਜਾਣੀ ਚਾਹੀਦੀ ਹੈ?
ਸੁਣੀ ਤਾਂ ਜਾਣੀ ਚਾਹੀਦੀ ਹੈ ਬਾਈ, ਕਿਉਂਕਿ ਫੇਰ ਹੀ ਬਾਕੀਆਂ ਨੂੰ ਇੱਕ ਇੰਸਪੀਰੇਸ਼ਨ ਜਿਹੀ ਮਿਲ ਜਾਂਦੀ ਹੈ, ਐਗਜ਼ਾਮਪਲ ਸੈੱਟ ਹੋ ਜਾਂਦੀ ਬਾਕੀਆਂ ਵਾਸਤੇ। ਯਾਰ ਉਹ ਬੰਦੇ ਦਾ ਜੇ ਇੰਨੀ ਵੱਡੀ ਪਲੇਟਫਾਰਮ ਤੇ ਨਾਂ ਲਿਆ ਵਾ, ਤੇ ਅਸੀਂ ਵੀ ਮਿਹਨਤ ਕਰਦੇ ਹਾਂ, ਸਾਡਾ ਵੀ ਕੱਲ੍ਹ ਨੂੰ ਲਿਆ ਜਾਊਗਾ। ਹੁਣ ਅਸੀਂ ਕਹਿ ਦਿੰਦੇ ਹਾਂ ਪੰਜਾਬ ਦੇ ਵਿੱਚ ਨਸ਼ਾ ਬੜਾ ਹੈ, ਪੰਜਾਬ ਦੇ ਵਿੱਚ ਆਹ ਚੀਜ਼ ਬੜੀ ਹੈ, ਤਾਂ ਉੱਥੇ ਮੈਂ ਕਹੂੰਗਾ ਕਿ ਇਕੱਲਾ ਪੰਜਾਬ ਦੇ ਵਿੱਚ ਹੀ ਬਾਈ ਗਲਤ ਚੀਜ਼ਾਂ ਨਹੀਂ ਹੈ, ਹਰੇਕ ਸਟੇਟ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ, ਹਰੇਕ ਕੰਟਰੀ ਦੇ ਵਿੱਚ ਹੈਗੀਆਂ ਨੇ।
ਬਿਲਕੁਲ, ਬਹੁਤ ਜ਼ਿਆਦਾ ਨੇ।
ਹਨਾ? ਜੇ ਪੰਜਾਬ ਨੂੰ ਆਪਾਂ ਇਕੱਲਾ ਪੁਆਇੰਟ ਆਊਟ ਕਰਾਂਗੇ ਉੱਥੇ, ਤਾਂ ਉਹ ਚੀਜ਼ ਗਲਤ ਆ। ਬਟ ਹਾਂ, ਜੇ ਅਸੀਂ ਪੁਆਇੰਟ ਆਊਟ ਕਰ ਵੀ ਰਹੇ ਹਾਂ, ਤਾਂ ਯਾਰ ਅਸੀਂ ਪੰਜਾਬੀਆਂ ਨੂੰ ਕੁਝ ਦਈਏ ਵੀ ਫਿਰ। ਸਾਰੇ ਪੰਜਾਬੀ ਤਾਂ ਹੁਣ ਗਲਤ ਰਾਹ ਤੇ ਨਹੀਂ ਚੱਲ ਰਹੇ, ਮਤਲਬ ਹੱਦ 15-20% ਗਲਤ ਰਾਹ ਤੇ ਹੋਣਗੇ, ਬਾਕੀ ਤਾਂ ਮਿਹਨਤ ਕਰ ਰਹੇ ਆ, 50%, 60% ਮਿਹਨਤ ਕਰ ਰਹੇ ਆ। ਉਹਨਾਂ ਵਾਸਤੇ ਤੁਸੀਂ ਕੀ ਕਰ ਰਹੇ ਹੋ? ਸੋਸ਼ਲ ਮੀਡੀਆ ਤਾਂ ਆਪਾਂ ਦੇਖਦੇ ਹਾਂ, ਨਿਊਜ਼ ਮੀਡੀਆ ਦੇਖਦੇ ਹਾਂ, ਉਹ ਚੀਜ਼ਾਂ ਹਾਈਲਾਈਟ ਕਰਦੇ ਆ ਕਿ ਅੱਜ ਆਹ ਘਰ ਦੇ ਵਿੱਚ ਆਹ ਪੁੱਤ ਇੰਨੀ ਉਮਰ ਦੇ ਵਿੱਚ ਚਲਾ ਗਿਆ ਦੁਨੀਆ ਤੋਂ, ਹਨਾ, ਮਾਂ ਰੋਂਦੀ ਆ, ਪਿਓ ਰੋਂਦਾ ਦਿਖਾਉਂਦੇ ਆ। ਉਹ ਚੀਜ਼ ਕਿਉਂ ਨਹੀਂ ਯਾਰ ਦਿਖਾਉਂਦੇ ਕਿ ਯਾਰ ਜਦੋਂ ਬੰਦਾ ਮਿਹਨਤ ਕਰਕੇ ਕਿਸੇ ਨੇ ਪਹਿਲੀ ਅਚੀਵਮੈਂਟ ਵੀ ਹਾਸਲ ਕੀਤੀ ਆ, ਮਾਂ ਉਹਦੀ ਕਿੰਨੀ ਖੁਸ਼ ਹੁੰਦੀ ਹੈ, ਪਿਓ ਉਹਦੇ ਨੂੰ ਕਿੰਨੀ ਖੁਸ਼ੀ ਮਿਲਦੀ ਹੈ। ਆਪਾਂ ਉਹ ਚੀਜ਼ ਕਿਉਂ ਨਹੀਂ ਸ਼ੇਅਰ ਕਰਦੇ?
ਉਹ ਚੀਜ਼ ਨੂੰ
ਉਹ ਚੀਜ਼ ਆਪਾਂ ਉਦੋਂ ਸ਼ੇਅਰ ਕਰਦੇ ਆ ਜਦੋਂ ਬੰਦਾ ਕਿਤੇ ਵੱਡੇ ਪਲੇਟਫਾਰਮ ਤੇ ਪਹੁੰਚਿਆ ਹੋਵੇ, ਫਿਰ ਤਾਂ ਬਣਦਾ ਯਾਰ। ਪਰ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਫਿਰ ਤਾਂ ਪਬਲਿਸਿਟੀ ਲਈ ਆ ਰਿਹਾ।
ਫਿਰ ਤਾਂ ਆਪਣੀ ਪਬਲਿਸਿਟੀ ਲਈ ਆ ਰਹੇ ਆ।
ਪਰ ਜਦੋਂ ਬੰਦਾ ਸਟਾਰਟਿੰਗ ਵਾਸਤੇ ਜਿਹੜੇ ਸਟਰਗਲ ਕਰ ਰਹੇ ਆ, ਗਰਾਊਂਡ ਲੈਵਲ ਦੇ ਉੱਤੇ ਮਿਹਨਤ ਕਰ ਰਹੇ ਆ, ਜੇ ਆਪਾਂ ਉਹਨਾਂ ਨੂੰ ਹਾਈਲਾਈਟ ਕਰਾਂਗੇ ਤਾਂ ਬਾਕੀਆਂ ਨੂੰ ਯਾਰ ਆਪੇ ਇੰਸਪੀਰੇਸ਼ਨ ਮਿਲੇਗੀ, ਬਾਕੀਆਂ ਨੂੰ ਆਪੇ ਮੋਟੀਵੇਸ਼ਨ ਮਿਲੇਗੀ ਕਿ ਯਾਰ ਉਹ ਬੰਦਾ ਬਿਨਾਂ ਬੈਨੀਫਿਟ ਤੋਂ ਮਿਹਨਤ ਕਰ ਰਿਹਾ ਵਾ, ਬੰਦਾ ਬਿਨਾਂ ਬੈਨੀਫਿਟ ਦੇ ਵਿੱਚੋਂ ਨਿਕਲ ਕੇ ਅੱਗੇ ਆਉਣ ਦੀ ਕੋਸ਼ਿਸ਼ ਕਰ ਰਿਹਾ, ਅੱਗੇ ਆਉਣ ਬਾਰੇ ਸੋਚ ਰਿਹਾ ਵਾ। ਜੇ ਆਪਾਂ ਉਹ ਚੀਜ਼ਾਂ ਹਾਈਲਾਈਟ ਕਰਾਂਗੇ, ਗਰਾਊਂਡ ਲੈਵਲ ਤੇ ਜੋ ਕੰਮ ਕਰ ਰਿਹਾ ਯਾਰ, ਬਾਕੀਆਂ ਨੂੰ ਕਿੰਨੀ ਮੋਟੀਵੇਸ਼ਨ ਮਿਲੇਗੀ, ਉਹਨਾਂ ਨੂੰ ਪਤਾ ਲੱਗੇਗਾ ਕਿ ਯਾਰ ਆਪਾਂ ਕਿਸੇ ਨੂੰ ਦੇਖਦੇ ਨਾ, ਕੋਈ ਬੰਦਾ, ਕੋਈ ਭਰਾ ਸਾਡਾ, ਭੈਣ, ਹਨਾ, ਓਲੰਪਿਕ ਲੈਵਲ ਤੇ ਖੇਡ ਕੇ ਆਏ ਆ, ਸਾਨੂੰ ਇਹ ਲੱਗਦਾ ਕਿ ਯਾਰ ਉਹਦੇ ਕੋਲ ਇੰਨੇ ਬੈਨੀਫਿਟ ਸੀ, ਮਿਹਨਤ ਕੀਤੀ, ਮਿਹਨਤ ਤਾਂ ਟੋਟਲੀ ਕੀਤੀ ਹੋਊਗੀ, ਫੇਰ ਹੀ ਬੰਦਾ ਇੰਨੇ ਲੈਵਲ ਤੇ ਪਹੁੰਚਿਆ। ਆਪਾਂ ਪਹਿਲੇ ਸੋਚਦੇ ਹਾਂ ਉਹ ਕੋਲ ਬੈਨੀਫਿਟ ਸੀ, ਕੋਚ ਸੀ ਉਹ ਕੋਲ ਵਧੀਆ, ਗਰਾਊਂਡ ਸੀ ਉਹ ਕੋਲ ਪ੍ਰੈਕਟਿਸ ਕਰਨ ਵਾਸਤੇ, ਫਿਰ ਉੱਥੋਂ ਤੱਕ ਪਹੁੰਚਿਆ।